ਹਾਂਜੀ ਦੋਸਤੋ, ਸਤਿ ਸ਼੍ਰੀ ਅਕਾਲ ਜੀ। ਮੈਂ ਅੱਜ ਬੈਠਾ ਵਾਂ ਆਪਣੇ ਦਫ਼ਤਰ ਬੱਸ ਸਟੈਂਡ ਸ਼ਾਹਕੋਟ ਦੇ ਅੰਦਰ। ਸ਼ਾਹਕੋਟ ਬੱਸ ਸਟੈਂਡ ਦੇ ਅੰਦਰ ਜਿਹੜੀ ਆਪਾਂ ਦਫ਼ਤਰ ਬਣਾਇਆ ਵਾ ਮੇਰੇ ਭਤੀਜੇ ਨੇ, ਰਾਜਾ ਚੋਪੜਾ ਜੀ ਨੇ।
ਸਤਿ ਸ਼੍ਰੀ ਅਕਾਲ ਜੀ।
ਸੋ ਮੈਂ ਤੁਹਾਨੂੰ ਜ਼ਰੂਰੀ ਗੱਲ ਦੱਸਣਾ ਚਾਹੁੰਦਾ ਕਿ ਅੱਜ ਕੱਲ੍ਹ ਮੋਟਰਸਾਈਕਲ ਜਿਹੜੇ ਗੱਡੀਆਂ ਚੋਰੀ ਹੋ ਰਹੀਆਂ, ਮੋਟਰਸਾਈਕਲ ਖਾਸ ਕਰਕੇ ਬਹੁਤ ਹੋ ਰਹੇ ਆ। ਸੋ ਇੱਥੇ ਆਪਾਂ ਦੁਕਾਨ ਦੇ ਉੱਤੇ ਇੱਥੇ ਸਾਰਾ ਕੁਝ ਰੱਖਿਆ ਹੋਇਆ ਵਾ, ਜਿਹੜੀ ਹੈਲਥ ਇੰਸ਼ੋਰੈਂਸ ਹੋ ਰਹੀ ਆ, ਜਿਹੜੇ ਕਾਰਾਂ ਦੇ ਬੀਮੇ ਹੋ ਰਹੇ ਆ, ਨਾਲ ਦੀ ਨਾਲ ਜਿਹੜਾ GPS system ਜਿਹੜਾ ਬਹੁਤ ਜ਼ਰੂਰੀ, ਜਿਹੜਾ ਉੱਥੇ ਮੈਂ ਸਾਰਿਆਂ ਨੂੰ ਅਪੀਲ ਕਰਨਾ ਚਾਹੁੰਦਾ ਕਿ ਉਹ ਜ਼ਰੂਰ ਲਵਾਓ ਤੇ ਵੱਧ ਤੋਂ ਵੱਧ ਲੋਕਾਂ ਨਾਲ ਇਹ ਜਿਹੜੀ ਵੀਡੀਓ ਸ਼ੇਅਰ ਕਰਕੇ ਸਾਂਝੀ ਵੀ ਕਰਿਓ ਤਾਂ ਜੋ ਕਿ ਜਿਹੜਾ ਕਿਸੇ ਦਾ ਬਚਾਅ ਹੋ ਸਕੇ। ਸੋ ਇਹਦੇ ਬਗੈਰ ਕੀ ਕਹਿਣਾ ਚਾਹੁੰਦੇ ਆ ਤੁਸੀਂ ਰਾਜਾ ਚੋਪੜਾ ਜੀ, ਦੱਸਿਓ ਮਾੜਾ ਡਿਟੇਲ ਨਾਲ।
ਹਾਂਜੀ, ਜਿਹੜਾ GPS system ਆ ਜੀ, ਇਹ ਦੇਖੋ ਜੀ, ਸਾਲ ਦਾ ਸਿਰਫ 3250 ਕੁ ਰੁਪਏ ਖਰਚਾ ਆਉਂਦਾ ਸਾਰਾ ਇਹਦਾ, ਠੀਕ ਹੈ ਜੀ। ਮਤਲਬ ਲਗਭਗ ਰੋਜ਼ 10 ਕੁ 20 ਰੁਪਏ ਲਾ ਲਓ ਤੁਸੀਂ, ਹੈ ਨਾ ਜੀ। ਇਹਦਾ ਫਾਇਦਾ ਇਹ ਆ, ਮੰਨ ਲਓ ਤੁਸੀਂ ਆਪਣੇ ਕਿਸੇ ਰਿਲੇਸ਼ਨ 'ਚ ਕਿਸੇ ਯਾਰ ਦੋਸਤ ਨੂੰ ਜਾਂ ਫੈਮਿਲੀ ਮੈਂਬਰ ਨੂੰ, ਜਾਂ ਤੁਸੀਂ ਜਾਂ ਕਾਰ ਰੱਖੀ ਕਿਸੇ ਡਰਾਈਵਰ ਨੂੰ ਭੇਜ ਦਿਓ ਫੈਮਿਲੀ ਮੈਂਬਰ ਨਾਲ, ਤੁਹਾਡੀ ਇਕੱਲੀ ਇਕੱਲੀ ਲੋਕੇਸ਼ਨ ਤੁਹਾਡੇ ਫੋਨ 'ਤੇ ਆਉਂਦੀ ਰਹੂਗੀ। ਮੰਨ ਲਓ ਕੋਈ ਬੰਦਾ ਲੇਟ ਹੋ ਜਾਂਦਾ, ਤੁਹਾਡਾ ਫੈਮਿਲੀ ਮੈਂਬਰ ਹੀ ਜਾਂ ਕੋਈ ਲੇਟ ਹੋ ਜਾਂਦਾ, ਫੋਨ ਨਹੀਂ ਚੱਕਦਾ, ਆਪਣਾ ਟੈਨਸ਼ਨ ਲੈ ਲੈਂਦਾ ਵੀ ਇਹ ਕਿੱਥੇ ਰਹਿ ਗਿਆ, ਕਿਉਂ ਨਹੀਂ ਹਜੇ ਤੱਕ ਆਇਆ। ਤੇ ਉਹ ਜਿਹੜਾ ਆਪਾਂ GPS system ਆ ਟਰੈਕ ਕਰ ਸਕਦੇ ਹਾਂ ਉਹਨੂੰ ਕਿੱਥੇ ਆ। ਤੇ ਕੱਲ੍ਹ ਨੂੰ ਮੰਨ ਲਓ ਜੇ ਕੋਈ ਚੋਰੀ ਹੋ ਜਾਂਦੀ, ਰੱਬ ਨਾ ਕਰੇ, ਤਾਂ ਆਪਾਂ ਨੂੰ ਤਾਂ ਵੀ ਉਸੇ ਟਾਈਮ ਪਤਾ ਲੱਗ ਜਾਊਗਾ ਵੀ ਸਾਡਾ ਮੋਟਰਸਾਈਕਲ ਇੱਥੇ ਇਸ ਟਾਈਮ ਖੜ੍ਹਾ ਆ। ਇਸ ਕਰਕੇ ਇਹ ਚੀਜ਼ ਬਹੁਤ ਵਧੀਆ ਆ, ਮੇਰੇ ਹਿਸਾਬ ਨਾਲ ਸਾਰਿਆਂ ਨੂੰ ਲਵਾਉਣੀ ਚਾਹੀਦੀ ਹੈ ਜੀ। ਧੰਨਵਾਦ ਜੀ।
ਸੋ ਜ਼ਰੂਰੀ ਆ ਕਿ ਜਿਹੜਾ ਤੁਸੀਂ GPS system ਜਿਹੜਾ ਉਹ ਮੋਟਰਸਾਈਕਲਾਂ ਤੇ, ਸਕੂਟਰਾਂ ਤੇ, ਗੱਡੀਆਂ, ਕਾਰਾਂ ਤੇ, ਸਾਰਿਆਂ ਤੇ ਜ਼ਰੂਰ ਲਵਾਓ ਤਾਂ ਜੋ ਕਿ ਤੁਹਾਡੀ ਚੀਜ਼ ਜਿਹੜੀ ਚੋਰੀ ਵੀ ਹੋ ਜਾਵੇ ਤੇ ਉਹ ਤੁਹਾਨੂੰ ਟੈਨਸ਼ਨ ਨਾ ਰਹੇ, ਤੁਹਾਨੂੰ ਪਤਾ ਹੋਵੇ ਕਿ ਉਹ ਕਿੱਥੇ ਚੀਜ਼ ਖੜ੍ਹੀ ਆ, ਤਾਂ ਤੁਸੀਂ ਜਾ ਕੇ ਟਰੈਕ ਕਰਕੇ ਤੇ ਉੱਥੋਂ ਆਪਣੀ ਚੀਜ਼ ਜਿਹੜੀ ਬਰਾਮਦ ਕਰ ਸਕਦੇ ਆ। ਤੇ ਲੋਕਾਂ ਨਾਲ, ਮੇਰੇ ਵੀਰਾਂ ਨਾਲ ਅਗਾਂਹ ਦੀ ਅਗਾਂਹ ਸਾਂਝੀ ਕਰਕੇ ਤੇ ਦੂਰ ਇਹ ਮੈਸੇਜ ਦੂਰ ਤੱਕ ਜ਼ਰੂਰ ਪਹੁੰਚਾਓ। ਧੰਨਵਾਦ।